ਸਾਰੇ ਸਾਥੀਆਂ ਦਾ ਬਹੁਤ ਧੰਨਵਾਦ, ਤੁਸੀਂ ਇੱਥੇ ਆਏ। ਤੇ ਅੱਜ ਕੋਈ ਸਾਡੀ ਬੋਰਡ ਦੀ ਮੀਟਿੰਗ ਹੋਈ ਸੀਗੀ। ਮੈਨੂੰ ਮੰਡੀ ਬੋਰਡ ਜੁਆਇਨ ਕੀਤੇ ਨੂੰ ਵੀ ਇੱਕ ਸਾਲ ਹੋ ਗਿਆ। ਮੈਂ ਆਪਣੇ ਇੱਕ ਸਾਲ ਦਾ ਲੇਖਾ ਜੋਖਾ ਵੀ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਜਿਸ ਤਰ੍ਹਾਂ ਕਿ ਸ਼ੁਰੂ ਦੇ ਵਿੱਚ ਮੈਂ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਤੁਹਾਨੂੰ ਬੇਨਤੀ ਕੀਤੀ ਸੀ ਕਿ ਗਿਆਰਾਂ ਫੇਸ ਦੇ ਵਿੱਚ ਜਿਹੜੀ ਸਾਡੇ ਨਾਲ ਲੱਗਵੀਂ ਮੰਡੀ ਬੋਰਡ ਦੀ ਜਿਹੜੀ ਮੰਡੀ ਦੋ ਹਜ਼ਾਰ ਚੌਦਾਂ ਚ ਬਣੀ ਸੀਗੀ, ਉਸ ਤੋਂ ਬਾਅਦ ਉਹ ਮੰਡੀ ਬੰਦ ਪਈ ਸੀਗੀ ਪੂਰੀ ਤਰ੍ਹਾਂ। ਮੈਂ ਤੁਹਾਡੇ ਨਾਲ ਉਦੋਂ ਗੱਲਬਾਤ ਕੀਤੀ ਸੀ ਕਿ ਅਸੀਂ ਉਹ ਮੰਡੀ ਨੂੰ ਚਾਲੂ ਕਰਾਂਗੇ। ਅਸੀਂ ਬੜੇ ਯਤਨ ਕਰਕੇ ਉਸ ਮੰਡੀ ਨੂੰ ਚਾਲੂ ਕੀਤਾ। ਉਹਦੇ ਵਿੱਚੋਂ ਹਾਲੇ ਕੁਝ ਦੁਕਾਨਾਂ ਵਿਕੀਆਂ ਨੇ, ਕੁਝ ਵਿਕਣ ਤੋਂ ਰਹਿੰਦੀਆਂ ਨੇ, ਪਰੰਤੂ ਕੰਮ ਉੱਥੇ ਚੱਲ ਪਿਆ। ਮੇਰੇ ਜੁਆਇਨ ਕਰਨ ਤੋਂ ਬਾਅਦ ਪਿਛਲੇ ਸਾਲ ਤੋਂ ਉੱਥੇ ਤਕਰੀਬਨ ਸਾਨੂੰ ਪੰਤਾਲੀ ਲੱਖ ਰੁਪਏ ਦਾ ਰੈਵਨਿਊ ਮੰਡੀ ਬੋਰਡ ਨੂੰ ਆਇਆ। ਹਾਲਾਂਕਿ ਬਹੁਤ ਘੱਟ ਹੈ, ਜਦੋਂ ਕਿ ਉੱਥੇ ਮੈਂ ਸਮਝਦਾ ਘੱਟੋ ਘੱਟ ਚਾਲੀ ਪੰਤਾਲੀ ਕਰੋੜ ਰੁਪਏ ਦਾ ਰੈਵਨਿਊ ਆਉਣਾ ਚਾਹੀਦਾ ਜੇ ਮੰਡੀ ਪੂਰੀ ਤਰ੍ਹਾਂ ਚੱਲ ਪਈ। ਪਰ ਜਿਹੜੀ ਮੰਡੀ ਪਿਛਲੇ ਦਸ ਸਾਲਾਂ ਤੋਂ ਬੰਦ ਪਈ ਸੀ, ਦੋ ਹਜ਼ਾਰ ਚੌਦਾਂ ਤੋਂ ਬਣ ਕੇ ਚੌਦਾਂ ਏਕੜ 'ਚ ਮੰਡੀ ਬਣੀ ਹੋਈ ਹੈ। ਉਸ ਟਾਈਮ ਉਹਤੇ ਪੰਜਾਹ ਕਰੋੜ ਰੁਪਇਆ ਲੱਗਿਆ ਸੀ, ਪਰੰਤੂ ਕਿਸੇ ਨੇ ਉਹਨੂੰ ਚਾਲੂ ਨਹੀਂ ਕੀਤਾ। ਅਸੀਂ ਉਹਨੂੰ ਚਾਲੂ ਕਰਨ 'ਚ ਕਾਮਯਾਬ ਹੋਏ ਹਾਂ। ਔਰ ਨਾਲ ਹੀ ਅਸੀਂ ਮੰਡੀ ਬੋਰਡ ਵੱਲੋਂ ਸਾਰੇ ਜਿੰਨੇ ਸਾਡੇ ਸ਼ੈੱਡ ਨੇ ਪੰਜਾਬ ਦੇ ਵਿੱਚ, ਉਹਨਾਂ ਸ਼ੈੱਡਾਂ ਨੂੰ ਆਫ ਸੀਜ਼ਨ ਦੇ ਵਿੱਚ, ਕਿਉਂਕਿ ਫਸਲ ਦੀ ਜਿਹੜੀ ਖਰੀਦੋ ਫਰੋਖਤ ਸਿਰਫ ਡੇਢ ਕੁ ਮਹੀਨਾ ਹਾੜੀ 'ਚ ਹੁੰਦੀ ਆ, ਡੇਢ ਕੁ ਮਹੀਨਾ ਸਾਉਣੀ 'ਚ ਹੁੰਦੀ ਹੈ, ਔਰ ਨੌਂ ਮਹੀਨੇ ਸਾਡੇ ਸ਼ੈੱਡ ਸਾਰੇ ਖਾਲੀ ਰਹਿੰਦੇ ਨੇ। ਮੈਂ ਇਹ ਪ੍ਰਪੋਜ਼ਲ ਲਿਆਂਦੀ ਹੈ, ਲਿਆਂਦੀ ਕੀ ਹੈ, ਇਹਨੂੰ ਲਾਗੂ ਕਰਤਾ ਕਿ ਸਾਰੇ ਸ਼ੈੱਡਾਂ ਨੂੰ ਆਫ ਸੀਜ਼ਨ ਦੇ ਵਿੱਚ ਸਮਾਜਿਕ ਫੰਕਸ਼ਨਾਂ ਵਾਸਤੇ ਲੋਕਾਂ ਨੂੰ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਣ, ਤਾਂ ਕਿ ਜਿਹੜੇ ਕੋਈ ਵਿਆਹ ਸ਼ਾਦੀ ਕਿਸੇ ਮੈਰਿਜ ਪੈਲੇਸ 'ਚ ਚਾਰ ਲੱਖ ਤਿੰਨ ਲੱਖ ਰੁਪਇਆ ਦਿੰਦਾ ਹੈ ਕੋਈ ਵੀ ਸੱਜਣ, ਉੱਥੇ ਸਾਡੇ ਪੱਚੀ ਹਜ਼ਾਰ, ਵੀਹ ਹਜ਼ਾਰ, ਤੀਹ ਹਜ਼ਾਰ ਦੇ ਵਿੱਚ ਏਰੀਆ ਵਾਈਜ਼ ਉਹਨੂੰ ਸ਼ੈੱਡ ਅਸੀਂ ਕਿਰਾਏ ਤੇ ਦੇਵਾਂਗੇ, ਔਰ ਉਹ ਚਾਲੂ ਹੋ ਗਿਆ। ਔਰ ਨਾਲ ਹੀ ਅਸੀਂ ਇਹ ਸੋਚਿਆ ਕਿ ਜਿੰਨੇ ਸਾਡੇ ਸ਼ੈੱਡ ਨੇ ਆਫ ਸੀਜ਼ਨ ਦੇ ਵਿੱਚ, ਜਦੋਂ ਕੋਈ ਕਿਰਾਏ ਤੇ ਨਹੀਂ ਚੜ੍ਹਦੇ, ਕਿਉਂਕਿ ਸਾਰੇ ਸ਼ੈੱਡ ਤਾਂ ਸਮਾਜਿਕ ਫੰਕਸ਼ਨਾਂ ਵਾਸਤੇ ਕਿਰਾਏ ਤੇ ਨਹੀਂ ਚੜ੍ਹਦੇ, ਉਹ ਸਾਰੇ ਸ਼ੈੱਡਾਂ ਨੂੰ ਅਸੀਂ ਫ੍ਰੀ ਆਫ ਕਾਸਟ ਪੰਜਾਬ ਦੇ ਬੱਚਿਆਂ ਵਾਸਤੇ ਖੇਡਣ ਵਾਸਤੇ, ਉਹਨਾਂ ਨੂੰ ਇੰਡੋਰ ਗੇਮ ਵਾਸਤੇ ਡਿਵੈਲਪ ਕਰਿਆ। ਸਟੇਡੀਅਮ ਦੇ ਤੌਰ 'ਤੇ ਅਸੀਂ ਉਹਨੂੰ ਵਰਤਣ ਵਾਸਤੇ ਸਪੋਰਟਸ ਡਿਪਾਰਟਮੈਂਟ ਨਾਲ, ਸਾਡੇ ਖੇਡ ਮੰਤਰੀ ਮੀਤ ਹੇਅਰ ਜੀ ਨਾਲ ਅਤੇ ਸਾਰਿਆਂ ਨਾਲ ਟਾਈ ਅਪ ਕੀਤਾ, ਜਿਹਦਾ ਸਦਕਾ ਸਾਡੇ ਰਾਮਪੁਰੇ ਸਕੇਟਿੰਗ ਸ਼ੁਰੂ ਹੋ ਗਈ ਔਰ ਇਸੇ ਤਰ੍ਹਾਂ ਕਪੂਰਥਲੇ, ਸੁਲਤਾਨਪੁਰ ਲੋਧੀ ਬਾਸਕਟਬਾਲ ਦੀ ਅਕੈਡਮੀ ਹੈ ਅਤੇ ਹੋਰ ਵੱਖ-ਵੱਖ ਥਾਵਾਂ 'ਤੇ ਉਹ ਸ਼ੁਰੂ ਹੋ ਰਿਹਾ ਹੈ। ਇੱਕ ਚੰਗਾ ਕਦਮ ਹੈ ਤਾਂ ਕਿ ਸਾਡੇ ਨੌਜਵਾਨ ਬੱਚੇ ਖੇਡਾਂ ਵਾਸਤੇ, ਜਿੱਥੇ ਉਹਨਾਂ ਨੂੰ ਗਲੀਆਂ ਦੇ ਵਿੱਚ ਕ੍ਰਿਕਟ ਖੇਡਦੇ ਰਹਿੰਦੇ ਨੇ, ਉਹਨਾਂ ਨੂੰ ਇੱਕ ਸਪੇਸ ਮਿਲ ਜੇ ਖੇਡਣ ਵਾਸਤੇ ਬੱਚਿਆਂ ਨੂੰ, ਉਹ ਮੰਡੀ ਬੋਰਡ ਵੱਲੋਂ ਅਸੀਂ ਪ੍ਰੋਵਾਈਡ ਕਰਾ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ ਸਾਰੇ ਸ਼ੈੱਡਾਂ 'ਚ। ਇਹਦਾ ਟਾਈ ਅਪ ਹੋ ਗਿਆ ਮੇਰੇ ਕੋਲ। Off season, for off season only, ਕਿਉਂਕਿ ਜਦੋਂ ਮੰਡੀ ਦਾ ਕੰਮ ਚੱਲਦਾ ਉਦੋਂ ਤਾਂ ਨਹੀਂ ਅਸੀਂ ਪ੍ਰੋਵਾਈਡ ਕਰਾ ਸਕਦੇ। ਔਰ ਨਾਲ ਹੀ ਸਾਰੀਆਂ ਮੰਡੀਆਂ 'ਚ, ਜਿਸ ਤਰ੍ਹਾਂ ਤੁਹਾਨੂੰ ਮੈਂ ਕਿਹਾ ਸੀ, ਅਸੀਂ ਡਿਟੈਕਟ ਕੀਤਾ, ਏ ਟੀ ਐਮ ਵਗੈਰਾ ਲਗਾ ਰਹੇ ਹਾਂ, ਸਾਡੇ ਸ਼ੁਰੂ ਹੋ ਗਏ। ਉਹਦੇ ਨਾਲ ਪਰਮਾਨੈਂਟ ਇਨਕਮ ਮੰਡੀ ਬੋਰਡ ਨੂੰ ਆਉਣੀ ਸ਼ੁਰੂ ਹੋਊਗੀ। ਔਰ ਅਸੀਂ ਸਾਰੀਆਂ ਮੰਡੀਆਂ ਦੇ ਵਿੱਚ ਚਾਰ ਦੀਵਾਰੀ ਕਰਕੇ, ਸੀ ਸੀ ਟੀ ਵੀ ਕੈਮਰੇ ਲਾ ਕੇ, ਉੱਥੇ ਕੰਡੇ ਲਾ ਕੇ ਮਾਰਕੀਟ ਫੀਸ ਚੋਰੀ ਰੋਕਣ ਵਾਸਤੇ ਪ੍ਰਬੰਧ ਕੀਤਾ, ਜਿਹਦੀ ਸ਼ੁਰੂਆਤ ਅਸੀਂ ਸਨੌਰ ਮੰਡੀ ਤੋਂ ਕੀਤੀ ਹੈ। ਬਾਕੀ ਮੰਡੀਆਂ ਦੇ ਵਿੱਚ ਵੀ ਅਸੀਂ ਕਰ ਰਹੇ ਹਾਂ। ਔਰ ਨਾਲ ਸਾਡੇ ਜਿੰਨੇ ਵੀ ਸਾਡੇ ਮਕਾਨ, ਕਿਉਂਕਿ ਬਹੁਤ ਸਾਰੇ ਮਕਾਨ ਖਾਲੀ ਪਏ ਸੀਗੇ ਮੰਡੀ ਬੋਰਡ ਦੀਆਂ ਕਲੋਨੀਆਂ 'ਚ, ਅਸੀਂ ਉਹਨਾਂ ਨੂੰ ਕਿਰਾਏ 'ਤੇ ਦੇਣ ਵਾਸਤੇ ਬਾਕੀ ਜਿੰਨੇ ਸਾਡੇ ਮਹਿਕਮੇ ਨੇ, ਉਹਨਾਂ ਦੇ ਕੋਈ ਪੋਲੀਟੀਕਲ ਅਪੁਆਇੰਟੀ ਨੇ ਜਾਂ ਕੋਈ ਹੋਰ ਮਹਿਕਮਿਆਂ ਦੇ ਸਾਥੀ ਲੈਣਾ ਚਾਹੁੰਦੇ ਨੇ, ਮੈਂ ਚਾਹੁੰਦਾ ਖਾਲੀ ਨਾ ਰਹਿਣ, ਉਹਨਾਂ ਨੂੰ ਕਿਰਾਏ 'ਤੇ ਦਈਏ। ਉਹ ਅਸੀਂ ਸ਼ੁਰੂ ਕੀਤਾ, ਉਹ ਵੀ ਸਾਡੇ ਕਾਫੀ ਮਕਾਨ ਕਿਰਾਏ 'ਤੇ ਚੜ੍ਹੇ ਨੇ। ਔਰ ਨਾਲ ਦੀ ਨਾਲ ਤੁਹਾਡੇ ਸਾਹਮਣੇ ਅੱਜ ਇਹ ਕਿਸਾਨ ਭਵਨ ਤੁਸੀਂ ਦੇਖ ਰਹੇ ਹੋ। ਪਿਛਲੀ ਵਾਰੀ ਵੀ ਮੈਂ ਤੁਹਾਨੂੰ ਦੱਸਿਆ ਸੀ ਕਿ ਇੱਥੇ ਕਿਸ ਤਰ੍ਹਾਂ ਆਮਦਨ ਦੇ ਵਿੱਚ ਵਾਧਾ ਹੋਇਆ। ਜੋ ਰੈਨੋਵੇਟ ਕਰਨ ਤੋਂ ਬਾਅਦ ਕਿਸਾਨ ਭਵਨ ਦੇ ਹਾਲਾਤ ਸੁਧਰੇ ਨੇ, ਅੱਜ ਅੱਜ ਮੈਂ ਸਮਝਦਾ ਚੰਡੀਗੜ੍ਹ ਦੇ ਕਿਸੇ ਫਾਈਵ ਸਟਾਰ ਹੋਟਲ ਨੂੰ ਟੱਕਰ ਦੇ ਰਿਹਾ ਸਾਡਾ ਇਹ ਕਿਸਾਨ ਭਵਨ। ਔਰ ਨਾਲ ਹੀ ਮੈਂ ਕਿਸਾਨ ਹਵੇਲੀ ਜਿਹੜੀ ਅਨੰਦਪੁਰ ਸਾਹਿਬ ਹੈ, ਉਹਨੂੰ ਵੀ ਡਿਵੈਲਪ ਕੀਤਾ, ਉਹਦੀ ਵੀ ਇਨਕਮ ਦੇ ਵਿੱਚ ਅੱਗੇ ਨਾਲੋਂ ਵਾਧਾ ਹੋਇਆ, ਕਿਸਾਨ ਭਵਨ ਦੀ ਇਨਕਮ 'ਚ ਵੀ ਵਾਧਾ ਹੋਇਆ। ਨਾਲ ਅਸੀਂ ਇਹਨੂੰ ਔਨਲਾਈਨ ਕਰਤਾ ਇਹਦੀ ਬੁਕਿੰਗ। ਦੁਨੀਆ ਦੇ ਕਿਸੇ ਵੀ ਕੋਨੇ ਤੋਂ, ਦੁਨੀਆ ਦੀ ਕਿਸੇ ਵੀ ਭਾਸ਼ਾ ਦੇ ਵਿੱਚ ਕਿਸਾਨ ਭਵਨ ਤੇ ਜਾਣਕਾਰੀ ਮਿਲ ਸਕਦੀ ਹੈ ਔਰ ਉੱਥੋਂ ਕਿਤੋਂ ਵੀ ਬੈਠ ਕੇ ਇਹਨੂੰ ਬੁੱਕ ਕਰਾਇਆ ਜਾ ਸਕਦਾ। ਔਨਲਾਈਨ ਇਹਦੀ ਬੁਕਿੰਗ ਕਰਤੀ ਤਾਂ ਕਿ ਕੋਈ ਵੀ ਸੱਜਣ ਕਿਤੋਂ ਵੀ ਆ ਕੇ ਇੱਥੇ ਰਹਿਣ ਦੇ ਵਿੱਚ ਸੁਵਿਧਾ ਪ੍ਰਾਪਤ ਕਰ ਸਕੇ। ਅੱਜ ਸਾਡੇ ਕੋਲੇ ਤਾਮਿਲਨਾਡੂ ਤੋਂ, ਕਲਕੱਤੇ ਤੋਂ ਫੈਮਿਲੀਜ਼ ਆ ਕੇ ਰਹਿ ਰਹੀਆਂ ਨੇ।
ਕਿਉਂਕਿ ਅਸੀਂ ਇੱਥੇ ਦਾ ਸਿਸਟਮ ਸੁਧਾਰ ਕੀਤਾ ਹੈ। ਸਾਹਿਬ ਪਰਮਜੀਤ ਸਿੰਘ ਜੀ ਸਾਡੇ ਇੱਥੇ ਜਨਰਲ ਮੈਨੇਜਰ ਨੇ, ਤੁਸੀਂ ਸਾਰੇ ਜਾਣਦੇ ਹੀ ਹੋ। ਸਾਡੇ ਹਰ ਫਲੋਰ ਤੇ ਅਟੈਂਡੈਂਟ ਹੈ। ਸਿਕਿਉਰਿਟੀ ਪੱਖੋਂ ਸਾਡੇ ਮੁਲਾਜ਼ਮ ਇੱਥੇ ਸਿਕਿਉਰਿਟੀ ਦੇ ਤਾਇਨਾਤ ਕੀਤੇ ਗਏ ਨੇ ਔਰ ਇੱਕ ਬਹੁਤ ਵਧੀਆ ਮੈਸ ਖਾਣੇ ਵਾਸਤੇ ਸਸਤੇ ਰੇਟਾਂ ਤੇ ਅਸੀਂ ਪ੍ਰੋਵਾਈਡ ਕਰਾ ਰਹੇ ਹਾਂ, ਜਿਹਦਾ ਸਦਕਾ ਸਾਡੇ ਦੂਰੋਂ ਦੂਰੋਂ ਲੋਕ ਇਹ ਚੀਜ਼ਾਂ ਦੇਖ ਕੇ ਇੱਥੇ ਸ਼ਾਮਲ ਹੋ ਰਹੇ ਨੇ, ਜਿਹਦੇ ਨਾਲ ਸਾਡੀ ਕਿਸਾਨ ਭਵਨ ਦੀ ਆਮਦਨ ਵਧੀ ਹੈ। ਔਰ ਅੱਜ ਇੱਥੇ ਆ ਕੇ ਬੰਦੇ ਸਿਕਿਉਰ ਫੀਲ ਕਰਦੇ ਨੇ। ਜਿਹੜੇ ਇੱਥੇ ਵੱਡਾ ਹਾਲ ਹੈ, ਹਜ਼ਾਰ ਬੰਦੇ ਦੀ ਪਾਰਟੀ ਕਰਨੀ ਹੈ, ਅਸੀਂ ਇੱਕ ਲੱਖ ਰੁਪਏ ਮਹੀਨੇ, ਇੱਕ ਲੱਖ ਰੁਪਏ ਇੱਕ ਫੰਕਸ਼ਨ ਵਾਸਤੇ ਕਿਰਾਏ ਤੇ ਦਿੰਦੇ ਹਾਂ, ਜਦੋਂ ਕਿ ਉਹੀ ਹਾਲ ਤੁਸੀਂ ਕਿਸੇ ਫਾਈਵ ਸਟਾਰ ਹੋਟਲ 'ਚ ਲਓਗੇ, ਘੱਟੋ ਘੱਟ ਦਸ ਲੱਖ ਰੁਪਈਆ ਤੁਹਾਨੂੰ ਦੇਣਾ ਪਊ। ਜਿਹੜੇ ਕਮਰੇ ਸਾਡੇ ਇੱਥੇ ਪੰਦਰਾਂ ਸੌ ਅਠਾਰਾਂ ਸੌ ਰੁਪਏ ਪਰ ਨਾਈਟ ਕਿਰਾਏ ਤੇ ਮਿਲਦੇ ਨੇ, ਉਹੀ ਤੁਹਾਨੂੰ ਬਾਹਰ ਜਾ ਕੇ ਛੇ ਹਜ਼ਾਰ ਅੱਠ ਹਜ਼ਾਰ ਰੁਪਏ ਕਿਰਾਏ ਤੇ ਮਿਲਦੇ ਨੇ। ਇਸ ਲਈ ਇਹ ਕਿਸਾਨਾਂ ਵਾਸਤੇ ਖੋਲ੍ਹਿਆ, ਪੰਜਾਬ ਦੇ ਲੋਕਾਂ ਵਾਸਤੇ ਖੋਲ੍ਹਿਆ ਔਰ ਜਿਹੜੇ ਸਾਡੇ ਕਿਸਾਨ ਭਰਾ ਇੱਥੇ ਆ ਕੇ ਰਹਿਣਾ ਚਾਹੁੰਦੇ ਨੇ, ਡੋਰਮੈਟਰੀਆਂ ਬਣਾਈਆਂ ਨੇ, ਪਰ ਬੈੱਡ ਡੇਢ ਸੌ ਰੁਪਇਆ, ਏਸੀ ਨਾਲ ਅਟੈਚ ਬਾਥਰੂਮ। ਜਿਹੜੇ ਬਾਥਰੂਮ ਅਟੈਚ ਨਹੀਂ ਹੈਗੇ, ਉਹਨਾਂ ਤੋਂ ਸੌ ਰੁਪਇਆ ਡੋਰਮੈਟਰੀ 'ਚ ਪਰ ਬੈੱਡ ਲੈ ਰਹੇ ਆ। ਮੈਂ ਸਮਝਦਾ ਸੌ ਰੁਪਏ ਜਾਂ ਡੇਢ ਸੌ ਰੁਪਏ 'ਚ ਚੰਡੀਗੜ੍ਹ ਦੇ ਵਿੱਚ ਕਿਸੇ ਨੂੰ ਰਹਿਣ ਵਾਸਤੇ ਇੱਕ ਰਾਤ ਨਹੀਂ ਮਿਲ ਸਕਦੀ। ਇਹ ਸਾਰਾ ਅਸੀਂ ਇੱਥੇ ਪ੍ਰੋਵਾਈਡ ਕਰਾ ਰਹੇ ਹਾਂ ਔਰ ਨਾਲ ਹੀ ਅਸੀਂ ਕਿਸਾਨ ਹਵੇਲੀ ਨੂੰ ਚਾਲੂ ਕੀਤਾ। ਔਰ ਜਿੰਨੇ ਸਾਡੇ ਪੰਜਾਬ ਦੇ ਵਿੱਚ ਹੋਰ ਗੈਸਟ ਹਾਊਸ ਨੇ ਕਿਸਾਨ ਮੰਡੀ ਬੋਰਡ ਦੇ, ਅਸੀਂ ਉਹਨਾਂ ਨੂੰ ਵੀ ਜਲਦ ਚਾਲੂ ਕਰਨ ਜਾ ਰਹੇ ਹਾਂ, ਕਿਉਂਕਿ ਸਾਨੂੰ ਫੰਡਸ ਦੀ ਕਾਫੀ ਘਾਟ ਮਹਿਸੂਸ ਹੋਈ ਹੈ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਾਡਾ ਰੂਰਲ ਡਿਵੈਲਪਮੈਂਟ ਦਾ ਫੰਡ ਕੇਂਦਰ ਦੀ ਸਰਕਾਰ ਨੇ ਰੋਕਿਆ ਹੋਇਆ, ਇਸ ਕਰਕੇ ਸਾਨੂੰ ਕਾਫੀ ਦਿੱਕਤ ਆ ਰਹੀ ਹੈ, ਪਰ ਅਸੀਂ ਇਹਨਾਂ ਨੂੰ ਆਪਣੇ ਤੌਰ ਤੇ ਜਲਦੀ ਚਾਲੂ ਕਰਾਂਗੇ। ਔਰ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ ਕਿ ਪਿਛਲੇ ਸਮੇਂ ਦੀ ਅਕਾਲੀ ਸਰਕਾਰ ਨੇ ਜਾਂ ਕਾਂਗਰਸ ਸਰਕਾਰ ਨੇ ਜਿਹੜਾ ਮੰਡੀ ਬੋਰਡ ਵੱਲੋਂ ਪਲੱਸ ਕਰਕੇ ਲੋਨ ਲਿਆ ਸੀਗਾ ਅੱਠ ਹਜ਼ਾਰ ਦਾ, ਕਿਤੇ ਦੋ ਹਜ਼ਾਰ ਦਾ, ਅਸੀਂ ਦੋ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਲੋਨ ਸੀ ਉਹ ਬਿਲਕੁਲ ਪਰਸੋਂ ਉਹਦੀ ਕਿਸ਼ਤ ਲਾਸਟ ਭਰ ਕੇ ਕਲੀਅਰ ਕਰਤਾ। ਅੱਜ ਸਾਡੇ ਸਿਰ ਸਿਰਫ ਇੱਕ ਹਜ਼ਾਰ ਅੱਸੀ ਕਰੋੜ ਦਾ ਲੋਨ ਰਹਿ ਗਿਆ, ਬਾਕੀ ਅਸੀਂ ਸਾਰੇ ਕਲੀਅਰ ਕਰਤੇ ਔਰ ਉਹ ਵੀ ਅਸੀਂ ਨਾਲ ਦੀ ਨਾਲ ਕਰੀ ਜਾ ਰਹੇ ਹਾਂ। ਕੋਈ ਅਸੀਂ ਡਿਫਾਲਟਰ ਨਹੀਂ ਹੋਣ ਦਿੱਤਾ ਮੰਡੀ ਬੋਰਡ ਨੂੰ। ਬਾਕੀ ਕੰਮ ਰੋਕ ਕੇ ਤਾਂ ਕਿ ਬੈਂਕਾਂ ਦੇ ਵਿੱਚ ਸਾਡੀ ਸਰਕਾਰ ਦੀ ਮੰਡੀ ਬੋਰਡ ਦੀ ਸਾਖ ਬਣੀ ਰਹੇ, ਇਸ ਲਈ ਅਸੀਂ ਸਾਰੇ ਪਾਸਿਓਂ ਪੈਸੇ ਇੱਧਰੋਂ ਉੱਧਰੋਂ ਫੜ ਕੇ ਇਕੱਠੇ ਕਰਕੇ ਪਹਿਲ ਲੋਨ ਉਤਾਰਨ ਦੀ ਕੀਤੀ ਹੈ ਔਰ ਪਿਛਲੀਆਂ ਸਰਕਾਰਾਂ ਦਾ ਲਿਆ ਲੋਨ ਹੈ। ਔਰ ਦੂਜਾ ਸਾਨੂੰ ਆਰ ਡੀ ਐਫ ਨਹੀਂ ਮਿਲਿਆ, ਇਹਦੇ ਬਾਵਜੂਦ ਅਸੀਂ ਲੋਨ ਕਲੀਅਰ ਕਰਨ 'ਚ ਸਫਲ ਹੋਏ ਹਾਂ ਔਰ ਨਾਲ ਡਿਵੈਲਪਮੈਂਟ ਦੇ ਕੰਮ ਵੀ ਅਸੀਂ ਚਾਲੂ ਕੀਤੇ ਹੋਏ ਨੇ, ਜਿਸ ਤਰ੍ਹਾਂ ਕਿਸਾਨ ਭਵਨ ਕਰਾਇਆ, ਮੰਡੀ ਕਰਾਇਆ। ਸਾਡੇ ਕਿੰਨੇ ਹੀ ਸ਼ੈੱਡ ਪੰਜਾਬ 'ਚ ਬਣ ਰਹੇ ਨੇ, ਕਿੰਨੀਆਂ ਸੜਕਾਂ ਚੱਲ ਰਹੀਆਂ ਨੇ। ਤਕਰੀਬਨ ਢਾਈ ਸੌ ਪੌਣੇ ਤਿੰਨ ਸੌ ਕਰੋੜ ਦੇ ਕੰਮ ਸਾਡੇ ਅੱਜ ਅੰਡਰ ਪ੍ਰੋਸੈਸ ਨੇ ਪੰਜਾਬ 'ਚ, ਜਿਹੜੇ ਕਿ ਅਸੀਂ ਚਾਲੂ ਕਰ ਰਹੇ ਹਾਂ। ਔਰ ਇਸੇ ਤਰ੍ਹਾਂ ਜਿੰਨੀਆਂ ਸਾਡੀਆਂ ਫਰੂਟ ਵੈਜੀਟੇਬਲ ਮਾਰਕੀਟਾਂ ਨੇ, ਲੱਕੜ ਮੰਡੀਆਂ ਨੇ, ਅਸੀਂ ਉਹਨਾਂ ਤੋਂ ਜਿਹੜੀ ਇਨਕਮ ਵਧਾਈ ਆ ਅੱਗੇ ਨਾਲੋਂ। ਔਰ ਸਾਡੇ ਮੰਡੀ ਬੋਰਡ ਦੇ ਕੋਲ ਟਰੈਕਟਰ ਟਰਾਲੀਆਂ ਤਕਰੀਬਨ ਸੱਤਰ ਪਝੱਤਰ ਟਰੈਕਟਰ ਟਰਾਲੀਆਂ ਨੇ, ਅਸੀਂ ਉਹਨਾਂ ਤੋਂ ਵੀ ਚਾਹੁੰਦੇ ਹਾਂ ਕਿ ਯੂਟੀਲਾਈਜ਼ ਕਰਕੇ ਕਿਰਾਇਆ ਲੈ ਲੈ ਕੇ ਲੋਕਾਂ ਤੋਂ ਉਹਦੀ ਇਨਕਮ ਵਧਾਈ ਜਾਵੇ। ਔਰ ਨਾਲ ਹੀ ਤੁਹਾਨੂੰ ਯੂਨੀਪੋਲ ਬਾਰੇ ਮੈਂ ਦੱਸੇ ਦਿੱਤਾ, ਸਾਰੀਆਂ ਮੰਡੀਆਂ 'ਚ ਲਗਵਾ ਰਹੇ ਹਾਂ, ਉਹਦੇ ਨਾਲ ਸਾਨੂੰ ਕਾਫੀ ਆਮਦਨ ਹੋਊਗੀ। ਔਰ ਨਾਲ ਹੀ ਅਸੀਂ ਲੋਕਾਂ ਨੂੰ ਬੇਨਤੀ ਕਰਕੇ, ਮੈਂ ਸਾਡੇ ਨਾਲ ਹੀ ਮਹਿਮਦਪੁਰ ਪਿੰਡ ਹੈ, ਪਟਿਆਲਾ ਸੰਗਰੂਰ ਜਾਂਦਾ, ਉਹਨਾਂ ਤੋਂ ਪਝੱਤਰ ਵਿੱਘੇ ਜਿਹੜੀ ਜ਼ਮੀਨ ਉਹਨਾਂ ਨੇ ਸਾਨੂੰ ਫ੍ਰੀ ਆਫ ਕਾਸਟ ਦਿੱਤੀ ਹੈ, ਉੱਥੇ ਅਸੀਂ ਫਰੂਟ ਐਂਡ ਵੈਜੀਟੇਬਲ ਮੰਡੀ ਔਰ ਜਿਣਸਾਂ ਵਾਸਤੇ ਮੰਡੀ ਡਿਵੈਲਪ ਕਰਨ ਜਾ ਰਹੇ ਹਾਂ, ਕਿਉਂਕਿ ਉਹਦੀ ਕੀਮਤ ਘੱਟੋ ਘੱਟ ਅੱਜ ਦੀ ਮਾਰਕੀਟ 'ਚ ਪੱਚੀ ਤੋਂ ਤੀਹ ਕਰੋੜ ਰੁਪਏ ਹੈ। ਮੈਂ ਅੱਜ ਪੂਰੇ ਬੋਰਡ ਦੀ ਸਾਡੀ ਮੀਟਿੰਗ ਸੀ, ਉਸ ਪੰਚਾਇਤ ਨੂੰ ਬੁਲਾ ਕੇ ਇੱਥੇ ਸਨਮਾਨਿਤ ਵੀ ਕੀਤਾ ਤਾਂ ਕਿ ਹੋਰ ਪਿੰਡਾਂ 'ਚੋਂ ਵੀ ਸਾਂਝੇ ਕੰਮਾਂ ਵਾਸਤੇ, ਕਿਉਂਕਿ ਇਹ ਮੰਡੀ ਬਣਨ ਦੇ ਨਾਲ ਸਾਡੇ ਉੱਥੇ ਤਕਰੀਬਨ ਅੱਠ ਸੌ ਤੋਂ ਹਜ਼ਾਰ ਲੋਕਾਂ ਨੂੰ ਡਾਇਰੈਕਟ ਤੌਰ 'ਤੇ ਰੁਜ਼ਗਾਰ ਮਿਲੂਗਾ ਔਰ ਚਾਲੀ ਹਜ਼ਾਰ ਦੇ ਕਰੀਬ ਜੋ ਡਾਇਵਰਸੀਫਿਕੇਸ਼ਨ ਕਰਨਾ ਚਾਹੁੰਦੇ ਨੇ ਵੀਹ ਕਿਲੋਮੀਟਰ ਦੇ ਰੇਡੀਅਸ 'ਚ ਸਾਡੇ ਕਿਸਾਨ ਭਰਾ, ਮਜ਼ਦੂਰ ਭਰਾ, ਉਹਨਾਂ ਨੂੰ ਉੱਥੇ ਕੰਮ ਧੰਦਾ ਮਿਲੂਗਾ। ਮੈਂ ਸਮਝਦਾ ਇੱਕ ਕਾਫੀ ਵੱਡਾ ਪ੍ਰੋਜੈਕਟ ਹੈ ਜਿਹਦੇ ਨਾਲ ਪੰਜਾਬ ਦੀ ਇਕੋਨਮੀ ਨੂੰ ਵੀ ਹੁਲਾਰਾ ਮਿਲੂਗਾ। ਜੋ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਪੰਜਾਬ ਨੂੰ ਰੰਗਲਾ ਬਣਾਉਣਾ ਚਾਹੁੰਦੇ ਨੇ, ਜਦੋਂ ਤੱਕ ਆਰਥਿਕਤਾ ਤਰੱਕੀ ਤੇ ਨਹੀਂ ਹੁੰਦੀ ਆਪਾਂ ਰੰਗਲਾ ਨਹੀਂ ਬਣਾ ਸਕਦੇ। ਇਹਨਾਂ ਕੰਮਾਂ ਦੇ ਨਾਲ ਮੈਂ ਸਮਝਦਾ ਜਿੱਥੇ ਆਮ ਆਮਦਨ ਵਧੂਗੀ, ਉਹਦੇ ਨਾਲ ਸਾਡਾ ਪੰਜਾਬ ਖੁਸ਼ਹਾਲੀ ਵੱਲ ਵੀ ਵਧੂਗਾ, ਤਾਂ ਹੀ ਰੰਗਲਾ ਬਣੂਗਾ। ਮੈਂ ਅੱਜ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਅੱਜ ਮੇਨ ਪਰਪਸ ਸਾਡਾ ਬੋਰਡ ਵੱਲੋਂ ਉਹਨਾਂ ਪੰਚਾਇਤ ਤੇ ਨਗਰ ਨਿਵਾਸੀਆਂ ਨੂੰ ਸਨਮਾਨਿਤ ਕਰਨ ਦਾ ਸੀਗਾ। ਔਰ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ ਕਿ ਇਸ ਦੇ ਨਾਲ ਹੀ ਇੱਕ ਤੀਹ ਏਕੜ ਜ਼ਮੀਨ ਤੇ ਇੱਕ ਅਠਾਰਾਂ ਏਕੜ ਜ਼ਮੀਨ ਸਾਡੇ ਹੋਰ ਪਾਈਪਲਾਈਨ 'ਚ ਹੈ, ਜਿਹੜੀ ਪਿੰਡਾਂ ਦੀਆਂ ਪੰਚਾਇਤਾਂ ਨਾਲ, ਪਿੰਡ ਦੇ ਲੋਕਾਂ ਨਾਲ ਮੈਂ ਬੇਨਤੀ ਕੀਤੀ ਹੈ ਕਿ ਸਾਨੂੰ ਮੰਡੀ ਬੋਰਡ ਨੂੰ ਦਿਓ ਤਾਂ ਕਿ ਅਸੀਂ ਉਹਨੂੰ ਅੱਗੇ ਵਧਾ ਸਕੀਏ, ਏਰੀਏ ਦੀ ਡਿਵੈਲਪਮੈਂਟ ਕਰ ਸਕੀਏ। ਸਾਡੇ ਸਾਰੇ ਮਹਿਮਦਪੁਰ ਦੀ ਪੰਚਾਇਤ, ਸਰਪੰਚ ਸਾਹਿਬ, ਮੈਂਬਰ ਸਾਹਿਬਾਨ ਇੱਥੇ ਆਏ ਨੇ। ਮੈਂ ਚਾਹੁੰਦਾ ਇਹਨਾਂ ਦਾ ਆਪਾਂ ਇੱਕ ਵਾਰ ਧੰਨਵਾਦ ਕਰੀਏ ਕਿਉਂਕਿ ਇਹਨਾਂ ਨੇ ਇੱਕ ਚੰਗੀ ਸੋਚ ਲੈ ਕੇ ਪੰਜਾਬ ਦੇ ਆਰਥਿਕ ਢਾਂਚੇ ਨੂੰ ਅੱਗੇ ਵਧਾਉਣ ਵਾਸਤੇ ਆਪਣਾ ਯੋਗਦਾਨ ਪਾਇਆ। ਮੈਂ ਪੂਰੇ ਬੋਰਡ ਵੱਲੋਂ ਇਹਨਾਂ ਦਾ ਮਾਨ ਸਨਮਾਨ ਵੀ ਕੀਤਾ ਔਰ ਨਾਲ ਇਹਨਾਂ ਨੂੰ ਜੋ ਉੱਥੇ ਮੰਡੀ ਦੇ ਵਿੱਚ, ਇਹਨਾਂ ਦੀ ਮੰਡੀ ਦੇ ਵਿੱਚ ਜੋ ਇਹਨਾਂ ਨੇ ਸਮਾਜਿਕ ਫੰਕਸ਼ਨ ਕਰਨੇ ਨੇ, ਉਹ ਅਸੀਂ ਫ੍ਰੀ ਆਫ ਕਾਸਟ ਕਰਾਵਾਂਗੇ ਔਰ ਇਹਨਾਂ ਨੂੰ ਪਹਿਲ ਦੇਵਾਂਗੇ ਉੱਥੇ ਹਰ ਕੰਮ ਦੇ ਵਿੱਚ, ਕਿਉਂਕਿ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਪਿੰਡਾਂ 'ਚ ਬੜੀਆਂ ਧੜੇਬੰਦੀਆਂ ਨੇ, ਕੋਈ ਦੋ ਚਾਰ ਵਿਸਵੇ ਜ਼ਮੀਨ ਦੇਣ ਤੋਂ ਰੌਲੇ ਪਾ ਲੈਂਦਾ, ਇਹਨਾਂ ਨੇ ਸਾਨੂੰ ਸੋਲਾਂ ਸਤਾਰਾਂ ਕਿੱਲੇ ਜ਼ਮੀਨ, ਤਕਰੀਬਨ ਪਚੱਤਰ ਵਿੱਘੇ ਜ਼ਮੀਨ ਦਿੱਤੀ ਹੈ। ਮੈਂ ਇਹਨਾਂ ਦਾ ਇੱਕ ਵਾਰ ਫਿਰ ਧੰਨਵਾਦ ਵੀ ਕਰਦਾ ਔਰ ਤੁਹਾਡਾ ਸਾਰੇ ਮੀਡੀਆ ਵਾਲੇ ਸਾਥੀਆਂ ਦਾ ਧੰਨਵਾਦ ਕਰਦਾ, ਤੁਸੀਂ ਇੱਥੇ ਆਏ ਹੋ। ਤੇ ਮੈਂ ਸਮਝਦਾ ਮੇਰੀ ਆਪਣੀ ਸਾਲ ਦੀ ਰਿਪੋਰਟ ਵੀ ਮੈਂ ਤੁਹਾਡੇ ਸਾਹਮਣੇ ਰੱਖੀ ਹੈ ਤਾਂ ਕਿ ਅੱਗੇ ਵਾਸਤੇ ਵੀ ਹੋਰ ਜੋ ਕਰ ਸਕਦੇ ਹਾਂ ਅਸੀਂ ਉਹਦੇ ਵਿੱਚ ਯੋਗਦਾਨ ਪਾਈਏ।
ਬਸਤ ਸਾਹਿਬ, ਜਿਹੜਾ ਆਪਾਂ ਫਿਲਮਾਂ ਬਾਰੇ, ਸ਼ੂਟਿੰਗ ਬਾਰੇ ਉੱਥੇ ਕਿਸਾਨ ਹਵੇਲੀ ਦੀ ਕੀਤੀ ਸੀ, ਕੋਈ ਸ਼ੁਰੂ ਹੋਇਆ ਉਸ ਬਾਰੇ?
ਹਾਂਜੀ ਹਾਂ, ਉਹਦੇ ਵਿੱਚ ਮੈਂ ਚਾਹੁੰਦਾ ਉਹਦੀ ਅਸੀਂ ਸਾਰੀ ਰੈਨੋਵੇਸ਼ਨ ਚੱਲ ਰਹੀ ਹੈ। ਮੈਂ ਲਿਜਾਣਾ ਚਾਹੁੰਦਾ ਸੀ ਉੱਥੇ, ਕਈ ਸਾਡੇ ਪ੍ਰੋਡਿਊਸਰਾਂ ਨਾਲ ਗੱਲ ਹੋਈ ਹੈ ਜਿਹੜੇ ਕਹਿੰਦੇ ਸੀ ਕਿ ਅਸੀਂ ਚੱਲਾਂਗੇ, ਪਰ ਮੈਂ ਸਾਡੇ ਜੀ ਐਮ ਸਾਹਿਬ ਨੇ ਕਿਹਾ ਕਿ ਆਪਾਂ ਥੋੜ੍ਹਾ ਰੈਨੋਵੇਟ ਕਰ ਲਈਏ, ਉਸ ਤੋਂ ਬਾਅਦ ਹੀ ਲੈ ਜਾਈਏ। ਉਹ ਰੈਨੋਵੇਸ਼ਨ ਚੱਲ ਰਹੀ ਹੈ, ਮੈਂ ਪੰਜ ਚਾਰ ਦਿਨ ਹ ਵੱਧ ਤੋਂ ਵੱਧ ਹਫ਼ਤੇ ਬਾਅਦ ਅਸੀਂ ਉੱਥੇ meeting ਰੱਖਾਂਗੇ। ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਾਂਗੇ ਆਓ, ਅਤੇ ਪ੍ਰੋਡਿਊਸਰ ਵੀ ਬੁਲਾਵਾਂਗੇ ਫਿਲਮਾਂ ਦੇ, ਤਾਂ ਕਿ ਉੱਥੇ, ਕਿਉਂਕਿ ਫਿਲਮ ਇੰਡਸਟਰੀ 'ਚ ਪੈਸਾ ਬਹੁਤ ਹੈ। ਜੇ ਅਸੀਂ ਉਹ ਜਗ੍ਹਾ ਨੂੰ ਜਿਸ ਤਰ੍ਹਾਂ ਹੁਣ ਸਾਡੇ ਪਟਿਆਲੇ ਹੈਰੀਟੇਜ ਹੋਟਲ ਹੈ, ਇੱਕ ਹਵੇਲੀ ਟਾਈਪ ਹੀ ਹੈ, ਕਿੰਨੇ ਲੋਕ ਉੱਥੇ ਫਿਲਮਾਂ ਦੀ ਕਿੰਨੀ ਕਮਾਈ ਹੁੰਦੀ ਹੈ ਉਹਨਾਂ ਨੂੰ। ਕਿਉਂ ਨਾ ਮੰਡੀ ਬੋਰਡ ਦੇ ਅਦਾਰੇ, ਸਾਡੇ ਕੋਲ ਇੰਨੀ ਵਧੀਆ ਜਗ੍ਹਾ ਹੈ, ਉੱਥੇ ਆ ਕੇ ਕਰਨ। ਕਿਸਾਨ ਹਵੇਲੀ ਅਸੀਂ ਪ੍ਰੋਵਾਈਡ ਕਰਾਵਾਂਗੇ ਫਿਲਮਾਂ ਦੀ ਸ਼ੂਟਿੰਗ ਵਾਸਤੇ, ਉੱਥੇ ਲੋਕੇਸ਼ਨ ਬਹੁਤ ਵਧੀਆ, ਉਹਦੇ ਨਾਲ ਸਾਨੂੰ ਹੋਰ ਵੀ ਆਮਦਨ ਵਧੂਗੀ। ਅਤੇ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਉਹਦੇ ਵਿੱਚ ਸਾਡਾ ਪ੍ਰਚਾਰ 'ਚ ਯੋਗਦਾਨ ਪਾਓ ਤਾਂ ਕਿ ਅਸੀਂ ਪੰਜਾਬ ਵਾਸਤੇ ਵੱਧ ਤੋਂ ਵੱਧ ਸਾਧਨ ਪੈਦਾ ਕਰ ਸਕੀਏ।
ਬਰਸਟ ਸਾਹਿਬ, ਜਿਹੜੀ ਤੁਸੀਂ ਕਿਹਾ ਵੀ ਆਰ ਡੀ ਐਫ ਦੇ ਪੈਸੇ ਕੇਂਦਰ ਨੇ ਰੋਕੇ ਆ, ਹੁਣ ਤੱਕ ਟੋਟਲ ਕਿੰਨੀ ਅਮਾਉਂਟ ਹੋ ਗਈ?
ਸਾਡੀ ਤਕਰੀਬਨ ਹੁਣ ਛੇ ਹਜ਼ਾਰ ਕਰੋੜ ਦੇ ਕਰੀਬ ਹੋ ਚੁੱਕੀ ਹੈ। ਛਪੰਜਾ ਸੌ ਅੱਸੀ ਕਰੋੜ ਤਾਂ ਪਹਿਲਾਂ ਸੀ, ਹੋਰ ਵੱਧ ਗਈ ਥੋੜ੍ਹੀ।
ਬਸਰ ਸਾਹਿਬ, ਹਾੜੀ ਦੀ ਫਸਲ ਆਉਣ ਵਾਲੀ ਹੈ, ਬਹੁਤ ਸਾਰੀਆਂ ਮੁਸ਼ਕਲਾਂ ਹੁੰਦੀਆਂ, ਕਈ ਮੰਡੀਆਂ ਦੇ ਵਿੱਚ ਸ਼ੈੱਡ ਨਹੀਂ ਬਣੇ ਹੋਏ, ਫਸਲ ਬਹੁਤ ਸਾਰੀ ਕਿਸਾਨਾਂ ਦੀ ਖਰਾਬ ਹੋ ਜਾਂਦੀ, ਉਹਦੇ ਵਾਸਤੇ ਸੋਚਿਆ ਕਿ ਪਹਿਲਾਂ ਉਹ ਪ੍ਰਬੰਧ ਕਰ ਲਏ ਜਾਣ?
ਸਾਡੇ ਜਿਹੜੇ ਹਾੜੀ ਦੇ ਫਸਲ ਦੇ ਪ੍ਰਬੰਧ ਸਾਰੇ ਹੋ ਚੁੱਕੇ ਨੇ, ਸਫਾਈ ਦੇ ਪ੍ਰਬੰਧ, ਪੀਣ ਵਾਲੇ ਪਾਣੀ ਦੇ ਪ੍ਰਬੰਧ, ਸ਼ੈੱਡਾਂ ਦੇ ਪ੍ਰਬੰਧ। ਸਾਡੇ ਕਾਫੀ ਸ਼ੈੱਡ ਤਾਂ ਪਰਮਾਨੈਂਟ ਸ਼ੈੱਡ ਚੱਲ ਰਹੇ ਨੇ, ਪਰ ਫਸਲ ਇੰਨੀ ਜ਼ਿਆਦਾ ਹੁੰਦੀ ਹੈ, ਸਾਰੀਆਂ ਫਸਲਾਂ ਵਾਸਤੇ ਪਰਮਾਨੈਂਟ ਸ਼ੈੱਡ ਇਹਨਾਂ ਹਾਲਾਤਾਂ 'ਚ ਨਹੀਂ ਬਣ ਸਕਦੇ। ਇਹਦੇ ਬਾਵਜੂਦ ਅਸੀਂ ਤਕਰੀਬਨ ਪੈਂਤੀ ਚਾਲੀ ਸ਼ੈੱਡ ਚਾਲੂ ਨੇ ਸਾਡੇ, ਬਣ ਰਹੇ ਨੇ। ਔਰ ਜਿਹੜੇ ਟੈਂਪਰੇਰੀ ਪ੍ਰਬੰਧ ਨੇ ਫਸਲ ਖਰੀਦ ਪਰਚੇਜ਼ ਦੇ, ਚਾਹੇ ਉੱਥੇ ਸਫਾਈ ਦਾ ਪ੍ਰਬੰਧ ਹੈ, ਚਾਹੇ ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ ਹੈ, ਚਾਹੇ ਉੱਥੇ ਛਾਂ ਮਜ਼ਦੂਰਾਂ ਅਤੇ ਕਿਸਾਨਾਂ ਵਾਸਤੇ ਬੈਠਣ ਦੇ ਪ੍ਰਬੰਧ ਨੇ, ਉਹ ਸਾਰੇ ਅਸੀਂ ਕੰਟਰੈਕਟ ਦੇ ਚੁੱਕੇ ਹਾਂ, ਉਹ ਸਾਰੇ ਕੰਮ ਚੱਲ ਰਹੇ ਨੇ।
ਮੰਡੀ ਬੋਰਡ ਦੇ ਨਾਲ ਜਿਹੜਾ ਮੰਡੀ ਲੱਗਦੀ ਹੈ, ਉਹਦੀ ਕਿੰਨੀਆਂ ਦੁਕਾਨਾਂ ਜਿਹੜੀਆਂ ਹੁਣ ਤੱਕ ਵਿਕ ਵਿਕ ਚੁੱਕੀਆਂ? ਕੀ ਟਾਰਗੇਟ ਕੀ ਰੱਖਿਆ? ਮਤਲਬ ਚਾਲੀ ਪੰਤਾਲੀ ਲੱਖ ਰੁਪਏ ਹਜੇ ਤੱਕ ਰੈਵਨਿਊ ਆਇਆ, ਕੀ ਟਾਰਗੇਟ ਕੀ ਹੈ, ਕਦੋਂ ਤੱਕ?
ਹਾਂਜੀ, ਚਾ ਸਾਡਾ ਟਾਰਗੇਟ ਤਾਂ ਇਹ ਹੈ ਕਿ ਫਿਲਹਾਲ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਦੁਕਾਨਾਂ ਵਿਕੀਆਂ ਨੇ ਸਾਡੀਆਂ ਦੁਕਾਨਾਂ, ਸੱਤ ਦੁਕਾਨਾਂ ਵਿਕੀਆਂ ਨੇ, ਮੈਂ ਹੀ ਵਿਕਵਾਈਆਂ ਨੇ। ਹੁਣ ਪਹਿਲਾਂ ਤਾਂ ਕੋਈ ਵੀ ਨਹੀਂ ਵਿਕੀ ਸੀ, ਹੁਣ ਅਸੀਂ ਫਿਰ ਟੈਂਡਰ ਦਿੱਤੇ ਨੇ ਇਸ ਪੰਜ ਮਾਰਚ ਤੋਂ ਲੈ ਕੇ ਸੋਲਾਂ ਮਾਰਚ ਤੱਕ।
ਬਰਸਟ ਸਾਹਿਬ, ਵਿਕ ਕਿਉਂ ਨਹੀਂ ਰਹੀਆਂ?
ਨਹੀਂ, ਵਿਕ ਤਾਂ ਨਹੀਂ ਰਹੀਆਂ ਕਿ ਜਿਹੜਾ ਵਪਾਰੀ ਹੈ, ਇੱਕ ਤਾਂ ਉਹਦੇ ਅੱਗੇ ਜਿਹੜੀ ਜਗ੍ਹਾ ਹੈ ਡੇਢ ਏਕੜ, ਉਹ ਉਹਦੀ ਥੋੜ੍ਹੀ ਜਿਹੀ ਲੱਗਦਾ ਇਨਕਰੋਚਮੈਂਟ ਟਾਈਪ ਜਿਹੀ ਲੱਗਦੀ ਆ, ਉਹ ਪ੍ਰੋਪਰ ਉਹਦਾ ਰਸਤਾ ਨਹੀਂ ਹੈਗਾ ਮੰਡੀ ਦਾ। ਉਹਦੇ ਵਾਸਤੇ ਮੈਂ ਲਿਖਿਆ, ਸਾਡਾ ਕੇਸ ਅੰਡਰ ਪ੍ਰੋਸੈਸ ਆ, ਉਹ ਵੀ ਜਲਦੀ ਕਲੀਅਰ ਹੋ ਜਾਊਗਾ। ਜਿਹੜਾ ਗਮਾਡਾ ਨੇ ਸਾਨੂੰ ਪਰਮਿਸ਼ਨ ਦਿੱਤੀ, ਗੌਰਮੈਂਟ ਕੋਲੇ ਪੈਂਡਿੰਗ ਹੈ, ਮੇਰੇ ਖਿਆਲ ਉਹ ਵੀ ਹਫ਼ਤੇ ਦਸ ਦਿਨ 'ਚ ਕਲੀਅਰ ਹੋ ਜਾਊਗਾ। ਉਸ ਤੋਂ ਬਾਅਦ ਅਸੀਂ ਉਹਨੂੰ ਪੂਰਾ ਮੂਹਰੋਂ ਕਲੀਅਰ ਕਰਕੇ ਰਸਤੇ ਨੂੰ ਲੋਕਾਂ ਦੇ ਆਉਣ ਜਾਣ ਦਾ ਸਾਫ਼ ਬਣਾਵਾਂਗੇ। ਦੂਜੀ ਗੱਲ, ਜਿਹੜਾ ਆਪਣੀ ਛੱਬੀ ਸੈਕਟਰ 'ਚ ਮੰਡੀ ਹੈ, ਜ਼ਿਆਦਾ ਵਪਾਰੀ ਚੰਡੀਗੜ੍ਹ ਦੇ ਉੱਧਰ ਦੇ ਨੇ, ਇਸ ਕਰਕੇ ਉਹ ਉੱਥੇ ਇੰਟਰਸਟ ਲੈਂਦੇ ਨੇ, ਇੱਧਰ ਨੂੰ ਹਜੇ ਧਿਆਨ ਹੋਇਆ ਨਹੀਂ ਉਹਨਾਂ ਦਾ। ਮੈਂ ਪਰਸਨਲ ਤੌਰ 'ਤੇ meeting ਕੀਤੀ ਹੈ ਖਰੜ ਦੇ ਅਤੇ ਮੋਹਾਲੀ ਦੇ ਵਪਾਰੀਆਂ ਨਾਲ ਅਤੇ ਆਪਣੇ ਚੰਡੀਗੜ੍ਹ ਦੇ ਵਪਾਰੀਆਂ ਨਾਲ। ਅਸੀਂ ਉਹਨਾਂ ਨੂੰ ਬੇਨਤੀ ਕਰੀ ਹੈ। ਹੁਣ ਪਹਿਲਾਂ ਸਾਡੇ ਟੈਂਡਰ ਨਿਕਲਣ ਤੋਂ ਬਾਅਦ ਕਈਆਂ ਬਾਅਦ 'ਚ ਸਾਡੇ ਕੋਲ ਆਏ ਵੀ ਸਾਤੋਂ ਰਹਿ ਗਿਆ ਜੀ, ਅਸੀਂ ਲੈਣਾ ਚਾਹੁੰਦੇ ਹਾਂ। ਹੁਣ ਇਸੇ ਕਰਕੇ ਅਸੀਂ ਪੰਜ ਮਾਰਚ ਤੋਂ ਦੁਬਾਰਾ ਟੈਂਡਰ ਕਰ ਰਹੇ ਹਾਂ। ਸਾਡੇ ਟੈਂਡਰ ਸਾਰੇ ਔਨਲਾਈਨ ਨੇ। ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਆਓ। ਮੈਨੂੰ ਪੂਰੀ ਆਸ ਹੈ ਕਿ ਵੱਧ ਤੋਂ ਵੱਧ ਲੋਕ ਆ ਜਾਣਗੇ ਅਤੇ ਇੱਕ ਸੌ ਉਨੱਤੀ ਦੁਕਾਨਾਂ ਨੇ, ਜੇ ਸਾਡੀਆਂ ਪੰਜਾਹ ਪਰਸੈਂਟ ਵੀ ਵਿਕ ਜਾਂਦੇ ਨੇ, ਸਾਡਾ ਕੰਮ ਚਾਲੂ ਹੋ ਜਾਣਾ ਵਧੀਆ ਢੰਗ।
ਬਰਸਾ ਸਾਹਿਬ, ਛੇ ਹਜ਼ਾਰ ਕਰੋੜ ਰੁਪਏ ਤੁਸੀਂ ਆਰਡੀਐਫ ਦਾ ਕਹਿ ਰਹੇ ਹੋ, ਤੁਸੀਂ ਆਪਣੇ ਵੱਲੋਂ ਮੰਡੀ ਬੋਰਡ ਵੱਲੋਂ ਕੋਈ ਚਿੱਠੀ ਲਿਖੀ ਕੇਂਦਰ ਸਰਕਾਰ ਵੱਲ ਨੂੰ ਕਿ ਇਹ ਜਾਰੀ ਕੀਤਾ ਜਾਵੇ?
ਨਹੀਂ, ਮੈਂ ਨਹੀਂ ਚਿੱਠੀ ਲਿਖਣੀ, ਇਹ ਸਾਡੇ ਸਰਕਾਰ ਵੱਲੋਂ ਚਿੱਠੀ ਲਿਖੀ ਜਾਂਦੀ ਆ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਅਸੀਂ ਜ਼ਰੂਰ ਰਿਮਾਈਂਡ ਕਰਾਉਂਦੇ ਹਾਂ। ਉਹਨਾਂ ਨੇ ਪਹਿਲਾਂ ਕੋਸ਼ਿਸ਼ ਕੀਤੀ, ਅਮਿਤ ਸ਼ਾਹ ਨੂੰ ਵੀ ਮਿਲੇ, ਬਾਕੀ ਮੋਦੀ ਸਾਹਿਬ ਨੂੰ ਵੀ ਮਿਲੇ, ਪਰੰਤੂ ਜਦੋਂ ਉਹਨਾਂ ਨੇ ਪੱਲਾ ਨਹੀਂ ਫੜਾਇਆ, ਫਿਰ ਉਹਨਾਂ ਨੂੰ ਕੋਰਟ ਕੇਸ ਦੇ ਵਿੱਚ ਜਾਣਾ ਪਿਆ ਸੁਪਰੀਮ ਕੋਰਟ 'ਚ। ਸਾਡਾ ਕੇਸ ਕੋਰਟ ਦੇ ਵਿੱਚ ਪੈਂਡਿੰਗ ਹੈ, ਇਸ ਕਰਕੇ ਮੈਂ ਕੋਈ ਚਿੱਠੀ ਨਹੀਂ ਲਿਖ ਸਕਦਾ।
ਬਰਸਤ ਸਾਹਿਬ,
ਜਿਹੜੇ ਫੰਡ ਹੈਗੇ ਉਹ ਗਲਤ ਤਰੀਕੇ ਨਾਲ ਇੱਧਰ ਉੱਧਰ ਇਸਤੇਮਾਲ ਕੀਤੇ ਗਏ, ਕਹਿੰਦੇ ਕਿਸਾਨਾਂ ਨੂੰ ਜਿਹੜਾ ਕਰਜ਼ ਮਾਫੀ ਦੇ ਲਈ ਵਰਤੇ ਗਏ ਪਿਛਲੀ ਸਰਕਾਰ 'ਚ, ਉਹ ਕਿੰਨਾ ਕੁ ਪੈਸਾ ਹੈਗਾ ਜਿਹੜਾ ਜਿਹਦਾ ਨੁਕਸਾਨ ਹਲੇ ਵੀ ਹੋ ਰਿਹਾ?
ਜਿਹੜੇ ਉਹ ਕਿਸਾਨ ਮਾਫੀ ਤਕਰੀਬਨ ਅੱਠ ਹਜ਼ਾਰ ਕਰੋੜ ਸੀਗਾ ਉਹ, ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਲਿਆ ਸੀਗਾ ਸਰਕਾਰ ਪਾਸ ਤੋਂ, ਉਹਦੇ ਵਿੱਚ ਕੁਛ ਲੋਕਾਂ ਨੂੰ ਦੇ ਦਿੱਤਾ, ਕੁਛ ਰਹਿ ਗਿਆ। ਕਰਜ਼ ਮਾਫੀ ਤਾਂ ਹੋਈ ਨਹੀਂ ਕਿਸਾਨਾਂ ਦੀ, ਨਾ ਮਜ਼ਦੂਰਾਂ ਨੂੰ ਕੁਛ ਪੈਸਾ ਉਹਦੇ ਚੋਂ ਮਿਲਿਆ। ਉਹਦਾ ਇੱਕ ਮਤਲਬ ਜਿਸ ਤਰ੍ਹਾਂ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਪਣੇ ਤੌਰ 'ਤੇ ਸੰਗਤ ਦਰਸ਼ਨ ਕਰਕੇ ਅਨਪਲਾਨਡ ਤਰੀਕੇ ਨਾਲ ਪੈਸਾ ਵੰਡਦੇ ਸੀ, ਉਸੇ ਤਰੀਕੇ ਨਾਲ ਮੈਂ ਸਮਝਦਾ ਉਹ ਪੈਸਾ ਖਰਾਬ ਹੋਇਆ। ਔਰ ਆਹ ਕਿਸਾਨ ਭਵਨ ਦਾ ਵੀ ਪੌਣੇ ਪੰਜ ਕਰੋੜ ਰੁਪਈਆ ਬਾਦਲ ਸਾਹਿਬ ਦੀ ਸਿਕਿਉਰਿਟੀ ਦਾ ਜਿਹੜਾ ਪੈਂਡਿੰਗ ਪਿਆ, ਸਾਨੂੰ ਨਹੀਂ ਮਿਲਿਆ ਹੈਗਾ, ਜਿਹੜੀ ਸੀ ਆਰ ਪੀ ਐਫ ਇੱਥੇ ਬੈਠੀ ਰਹੀ ਹੈ ਕਿੰਨਾ ਚਿਰ।
ਨਹੀਂ, ਉਹ ਤਾਂ ਬਹੁਤ ਪਹਿਲਾ ਉੱਨੀ ਸੌ ਅੱਸੀ ਤੋਂ ਬਾਅਦ ਦੀ ਹੁਣ ਤੱਕ ਦਾ ਪੂਰਾ ਟੋਟਲ ਇਹ ਹੈਗਾ, ਪੌਣੇ ਪੰਜ ਉਹ ਟੋਟਲ ਹੈ, ਉਹਦੇ 'ਚ ਬਹੁਤ ਸਾਰੀਆਂ ਸਰਕਾਰਾਂ ਦਾ, ਉਹ ਤੁਸੀਂ ਦੇਤਾ ਜਾਂ ਨਹੀਂ ਦਿੱਤਾ ਜਾਂ ਕੀ ਉਹਦਾ ਸਟੇਟਸ ਕੀ ਹੈ?
ਹਾਂ, ਪੂਰਾ, ਹਾਂਜੀ। ਨਹੀਂ, ਸਾਨੂੰ ਉਹ ਪੈਸਾ ਮੰਡੀ ਬੋਰਡ ਨੂੰ ਨਹੀਂ ਮਿਲਿਆ। ਮੈਂ ਸਾਡੇ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ ਹੈ, ਦੋ ਚਿੱਠੀਆਂ ਲਿਖੀਆਂ ਨੇ ਕਿ ਸਾਨੂੰ ਇਹ ਪੈਸਾ ਦਿੱਤਾ ਜਾਵੇ, ਦਵਾਇਆ ਜਾਵੇ, ਜਿਹੜੀ ਏਜੰਸੀ ਨੇ ਦੇਣਾ, ਹੋਮ ਡਿਪਾਰਟਮੈਂਟ ਨੇ ਦੇਣਾ ਜਾਂ ਪੁਲਿਸ ਡਿਪਾਰਟਮੈਂਟ ਨੇ ਦੇਣਾ, ਸਾਰਾ ਉਹ ਅਸੀਂ ਡਿਟੇਲ ਕੀਤੀ ਆ ਉਹਨਾਂ।
ਆਰਡੀਐਫ ਤੁਹਾਡਾ ਬਹੁਤ ਵੱਡਾ ਮੰਡੀ ਬੋਰਡ ਦਾ ਆਏ ਦਾ ਜ਼ਰੀਆ ਹੈਗਾ ਕਮਾਈ ਦਾ। ਹੋਰ ਜਿਹੜੇ ਆਪਣੇ ਵਸੀਲੇ ਨੇ, ਤੁਸੀਂ ਕਹਿ ਰਹੇ ਹੋ ਬੜੇ ਵਿੱਤੀ ਸੰਕਟ 'ਚ ਅਸੀਂ ਜਾ ਰਹੇ ਹਾਂ, ਉਹਨਾਂ ਦੀ ਕੀ ਸਥਿਤੀ ਹੈ?
ਬਾਕੀ ਤਾਂ ਸਾਡੇ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ, ਜਿਵੇਂ ਬਾਕੀ ਇਨਕਮ ਦੇ ਸੋਰਸ ਨੇ, ਜਿਵੇਂ ਕਿਸਾਨ ਭਵਨ ਹੈ ਜਾਂ ਮਾਰਕੀਟ ਫੀਸ ਆ, ਉਹ ਤਾਂ ਅਸੀਂ ਪਲੱਗ ਕਰਤਾ, ਕਾਫੀ ਸਾਡੀ ਮਾਰਕੀਟ ਵਧੀ ਹੈ। ਜਿਸ ਤਰ੍ਹਾਂ ਸੰਗਰੂਰ ਦੇ ਵਿੱਚ ਸਾਡੀ ਯੂਜ਼ਰ ਚਾਰਜ ਜਿਹੜੇ ਅਸੀਂ ਲੈਂਦੇ ਹਾਂ, ਪਿਛਲੇ ਮਹੀਨਿਆਂ 'ਚ ਤੁਸੀਂ ਹੈਰਾਨ ਹੋਵੋਗੇ ਵੀ ਕਿਸ ਢੰਗ ਨਾਲ ਕੰਮ ਚੱਲਦਾ ਰਿਹਾ ਹੈ। ਅੱਠ ਹਜ਼ਾਰ, ਦਸ ਹਜ਼ਾਰ, ਬਾਰਾਂ ਹਜ਼ਾਰ ਉੱਥੇ ਆਉਂਦਾ ਰਿਹਾ। ਅਤੇ ਐਤਕੀ ਸਾਡੇ ਕੋਲੇ ਜਿਹੜੇ ਸਾਡੇ ਉੱਥੇ ਚੇਅਰਮੈਨ ਲਾਏ ਨੇ ਅਵਤਾਰ ਸਿੰਘ ਈਲਵਾਲ, ਉਹਨਾਂ ਨੇ ਕਾਫੀ ਮਿਹਨਤ ਕੀਤੀ ਹੈ। ਤਕਰੀਬਨ ਮੈਂ ਤੁਹਾਨੂੰ ਫਿਗਰ ਦੱਸ ਦਿੰਦਾ, ਤਕਰੀਬਨ ਉੱਥੇ ਇੱਕ ਲੱਖ ਤੋਂ ਉੱਪਰ ਯੂਜ਼ਰ ਚਾਰਜਸ ਆਏ। ਕਿੱਥੇ ਅੱਠ ਹਜ਼ਾਰ ਕਿ ਦਸ ਹਜ਼ਾਰ, ਮੈਂ ਤੁਹਾਨੂੰ ਦੱਸਦਾ ਹੁਣ।
ਤੇ ਪਹਿਲਾਂ ਨਹੀਂ ਲੱਗ ਰਹੇ ਸੀ, ਮਤਲਬ ਸਹੀ ਤਰ੍ਹਾਂ ਨਹੀਂ ਹੋ ਰਹੇ ਸੀ?
ਨਹੀਂ, ਪ੍ਰਬੰਧ ਸੀਗੇ ਸਹੀ, ਤਾਂ ਹੀ ਸੀ ਨਾ ਇਹ ਚੀਜ਼।
ਅੱਠ ਹਜ਼ਾਰ ਤੋਂ ਇੱਕ ਲੱਖ, ਬਾਰਾਂ ਬਾਰਾਂ ਗੁਣਾ
ਹੂੰ ਨਹੀਂ, ਤੁਸੀਂ ਆ ਕਿਸਾਨ ਭਵਨ ਦੀ ਇਨਕਮ ਦੇਖ ਲਓ, ਪੰਜ ਸੱਤ ਹਜ਼ਾਰ ਤੋਂ ਤਰਤਾਲੀ ਹਜ਼ਾਰ ਰੁਪਈਆ ਹੋਈ ਹੈ।
ਇਹ ਤਾਂ ਵੈਸੇ ਹੀ ਚੈਰਿਟੀ ਵਾਲਾ ਕੰਮ ਹੋ ਗਿਆ ਨਾ, ਜਿਸ ਤਰ੍ਹਾਂ ਤੁਸੀਂ ਰੇਟ ਦੱਸ ਰਹੇ ਹੋ, ਇਹ ਤਾਂ ਕੋਈ ਤੁਹਾਡੇ ਲਈ ਬਹੁਤ ਵੱਡੀ ਹੈਲਪ ਨਹੀਂ ਕਰਦਾ ਹੋਣਾ ਨਾ।
ਨਹੀਂ, ਇਹਦੇ ਬਾਵਜੂਦ ਪ੍ਰੋਫਿਟ 'ਚ ਹੈ, ਚੈਰਿਟੀ ਵਾਲੇ ਦੇ ਬਾਵਜੂਦ ਪ੍ਰੋਫਿਟ 'ਚ ਹੈ। ਜੇ ਅਸੀਂ ਇਹਨੂੰ ਪੂਰਾ ਕਮਰਸ਼ੀਅਲ ਰੇਟਾਂ 'ਤੇ ਲਾਈਏ ਫਿਰ ਤਾਂ ਕਿੱਥੇ ਜਾਂਦੀ ਹੈ ਗੱਲ। ਪਹਿਲਾਂ ਕਿਉਂ ਨਹੀਂ ਹੁੰਦਾ ਸੀਗਾ, ਹੁਣੇ ਕਿਉਂ ਹੋਣ ਲੱਗਿਆ? ਗੱਲ ਤਾਂ ਇਹ ਹੈ ਨਾ। ਮੈਂ ਤੁਹਾਨੂੰ ਫਿਗਰ ਦੱਸਦਾ, ਆਹ ਲਓ ਜੀ, ਦੋ ਹਜ਼ਾਰ ਸਤਾਰਾਂ ਅਠਾਰਾਂ ਚ ਉਹਦੀ ਜਿਹੜੇ ਯੂਜ਼ਰ ਚਾਰਜਰ ਆਏ ਨੇ ਮਾਰਕੀਟ ਕਮੇਟੀ ਸੰਗਰੂਰ ਦੇ ਨੌ ਹਜ਼ਾਰ, ਅਠਾਰਾਂ ਉੱਨੀ ਚ ਵੀਹ ਹਜ਼ਾਰ ਪੰਜ ਸੌ, ਉੱਨੀ ਵੀਹ ਚ ਤਰਾਨਵੇਂ ਹਜ਼ਾਰ ਪੰਜ ਸੌ, ਵੀਹ ਇੱਕੀ ਚ ਸੱਤ ਹਜ਼ਾਰ ਪੰਜ ਸੌ, ਇੱਕੀ ਬਾਈ ਚ ਬਾਰਾਂ ਹਜ਼ਾਰ, ਬਾਈ ਤੇਈ ਚ ਸੱਤ ਹਜ਼ਾਰ, ਤੇਈ ਚੌਵੀ ਚ ਇੱਕ ਲੱਖ ਬਹੱਤਰ ਹਜ਼ਾਰ ਨੌ ਸੌ ਪੈਂਤੀ।
ਬਾਕੀ ਮਾਰਕੀਟ ਕਮੇਟੀਆਂ ਦੇ ਇਹੀ ਹਾਲ ਸੀ,
ਬਾਕੀ ਮਾਰਕੀਟ ਕਮੇਟੀਆਂ 'ਚ ਵੀ ਵਧਿਆ ਹੈ ਅੱਗੇ ਨਾਲੋਂ, ਇਸ ਰੇਸ਼ੋ 'ਚ ਤਾਂ ਨਹੀਂ ਵਧਿਆ ਪਰ ਵਧਿਆ। We are trying to increase, ਸਾਰੇ ਹੁਣ ਕੋਸ਼ਿਸ਼ ਕਰ ਰਹੇ ਹਾਂ ਅਸੀਂ।
ਲੱਖਾਂ ਵਾਲੀ ਇਕੱਲੀ ਉਹ ਹੈ।
ਹਾਂਜੀ,
ਬੜਸੂ ਸਾਹਿਬ, ਇੱਕ ਜਿਹੜੀ ਆ ਮੰਡੀਆਂ ਹੈ ਜੀ ਤੁਹਾਡੀਆਂ ਸਾਰੀਆਂ ਜਿੱਥੇ, ਉਹਨਾਂ ਦੇ ਵਿੱਚ ਜਿਹੜੇ ਕਿਸਾਨ ਤੇ ਖੇਤ ਮਜ਼ਦੂਰ ਆ, ਜਦੋਂ ਖੇਤੀ ਕਰਦੇ ਆ, ਉਹਨਾਂ ਦਾ ਕੋਈ ਅੰਗ ਕੱਟਿਆ ਜਾਂਦਾ ਜਾਂ ਥ੍ਰੈਸ਼ਰ 'ਚ ਆ ਜਾਂਦਾ, ਉਹਨਾਂ ਕਿਸਾਨਾਂ ਦੇ ਬਹੁਤ ਸਾਰੇ ਮਾਮਲੇ ਆ ਜਿਹੜੇ ਮਾਰਕੀਟ ਕਮੇਟੀਆਂ 'ਚ ਫਸੇ ਹੋਏ ਆ ਵੀ ਜਿਨ੍ਹਾਂ ਨੂੰ ਉਹਨਾਂ ਦੇ ਪੈਸੇ ਨਹੀਂ ਮਿਲ ਰਹੇ ਜੀ। ਇਹ
ਕਿਸੇ ਕਿਸੇ ਮਾਰਕੀਟ ਕਮੇਟੀ 'ਚ ਫਸਿਆ ਮੈਨੂੰ ਦੱਸੋ, ਸਪੈਸੀਫਾਈ ਕਰੋ। ਕੋਈ ਪੈਸਾ ਕਿਤੇ ਨਹੀਂ ਫਸਿਆ। ਅਸੀਂ ਤਾਂ ਸਗੋਂ ਦੋ ਲੱਖ ਤੋਂ ਵਧਾ ਕੇ ਪ੍ਰਾਈਸ ਉਹਦੀ ਲੋਕਾਂ ਨੂੰ ਮਦਦ ਤਿੰਨ ਲੱਖ ਕਰਤੀ। ਜੇ ਕਿਤੇ ਫਸਿਆ ਮੈਨੂੰ ਦੱਸੋ, ਆਪਾਂ ਕਲੀਅਰ ਕਰਾ ਦਿੰਦੇ ਹਾਂ।
ਪਰਸੋਂ ਸਾਹਿਬ, ਮੈਂ ਤੁਹਾਨੂੰ ਜਿਹੜੀ ਗੱਲ ਦੱਸਦਾ, ਮੇਰੇ ਧਿਆਨ 'ਚ ਜਿਹੜੇ ਮਸਲੇ ਆਏ ਮੈਂ ਤੁਹਾਨੂੰ ਦੱਸ ਦਿੰਦਾ। ਉਹਦੇ 'ਚ ਕਿਆ ਹੋ ਰਿਹਾ ਵੀ ਜਿੱਥੇ ਦਾ ਮਾਰਕੀਟ ਕਮੇਟੀ ਦਾ ਜਿਹੜਾ ਚੇਅਰਮੈਨ ਆ, ਜਿਹਦੇ ਨਾਲ ਉਹਦਾ ਲਗਾਓ ਹੈਗਾ, ਉੱਥੇ ਉਹਨਾਂ ਕਿਸਾਨਾਂ ਦੇ ਜਿਹੜੇ ਪਾਸ ਕੀਤੇ ਜਾ ਰਹੇ ਆ, ਜਿਹੜੇ ਉਹਨਾਂ ਦੇ ਖੇਤ ਮਜ਼ਦੂਰ ਸੀਗੇ, ਉਹਨਾਂ ਦੇ ਮਸਲੇ ਉਸ ਤਰ੍ਹਾਂ ਦੀ ਹਲੇ ਲਟਕੇ ਪਏ ਆ ਬਹੁਤ ਸਾਰੀਆਂ ਮਾਰਕੀਟ ਕਮੇਟੀਆਂ। ਤੁਸੀਂ ਇਹਦੀ ਇਨਵੈਸਟੀਗੇਸ਼ਨ ਵੀ ਕਰਵਾ ਸਕਦੇ ਆ।
ਮੈਨੂੰ ਮੈਨੂੰ ਤੁਸੀਂ ਸਪੈਸੀਫਾਈ ਕਰ ਦਿਓ, ਮੈਂ ਕਰਾ ਦਿੰਦਾ, ਕੋਈ ਦਿੱਕਤ ਨਹੀਂ।
ਕਿਉਂਕਿ ਅਸੀਂ ਤਾਂ ਚਾਹੁੰਦੇ ਹਾਂ ਮਜ਼ਦੂਰਾਂ ਨੂੰ ਤੇ ਕਿਸਾਨਾਂ ਨੂੰ ਜਿੱਥੇ ਵੀ ਲੋੜ ਹੈ ਮੰਡੀ ਬੋਰਡ ਵੱਲੋਂ ਅਸੀਂ ਤਾਂ ਉਹਨਾਂ ਦਾ ਜਿਹੜਾ ਉਹਨਾਂ ਨੂੰ ਪੈਸੇ ਦੇਣੇ ਵਧਾਏ ਨੇ ਪਿਛਲੋਂ। ਮੈਂ ਤਾਂ ਈਵਨ ਚਾਹੁੰਦਾ ਕਿ ਪੰਜ ਲੱਖ ਕਰਿਆ ਜਾਵੇ। ਸਾਡੇ ਬਜਟ ਕਰਕੇ ਸਾਨੂੰ ਪਿਛਲੇ ਬੋਰਡ ਦੀ ਮੀਟਿੰਗ 'ਚ ਅਸੀਂ ਵਧਾਇਆ, ਦੋ ਲੱਖ ਤੋਂ ਤਿੰਨ ਲੱਖ ਕੀਤਾ। ਔਰ ਉਸ ਸਕੀਮ ਦੀ ਜਿਹੜੀ ਸੀਗੀ, ਅੱਗੇ ਤਾਂ ਸੀਗਾ ਥ੍ਰੈਸ਼ਰ ਹਾਦਸਿਆਂ ਦਾ ਸ਼ਿਕਾਰ ਵਿਅਕਤੀਆਂ ਨੂੰ ਮਦਦ, ਅਸੀਂ ਉਹਦਾ ਨਾਂ ਬਦਲ ਕੇ ਵੀ ਕਿਸਾਨ ਮਜ਼ਦੂਰ ਭਲਾਈ ਮਦਦ ਕੀਤਾ।
ਇੱਕ ਬਰਸਟ ਸਾਹਿਬ, ਜਿਵੇਂ ਇੱਕ ਆਪਣਾ ਜਿਹੜਾ ਹੈ ਇੱਕ ਮੰਡੀ ਬੋਰਡ ਹੈ, ਸਾਰਾ ਤਕਰੀਬਨ ਆਪਾਂ ਤਾਂ ਖੇਤੀਬਾੜੀ ਤੇ ਜਾਂ ਕਿਸਾਨਾਂ ਨਾਲ ਨਿਰਭਰ ਹੈ, ਤੇ ਹੁਣ ਜਿਵੇਂ ਕਿਸਾਨ ਮਜ਼ਦੂਰ ਉੱਥੇ ਬੈਠੇ ਨੇ, ਉਹਨਾਂ ਨਾਲ ਜਿਹੜਾ ਹੈਗਾ ਧਰਨੇ ਤੇ ਬੈਠੇ ਨੇ, ਉਹਨਾਂ ਨਾਲ ਪੈਦਾਵਾਰ ਤੇ ਵੀ ਥੋੜਾ ਘਣਾ ਅਸਰ ਪਵੇਗਾ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਕਿਸਾਨਾਂ ਦਾ, ਮਜ਼ਦੂਰਾਂ ਦਾ ਬਹੁਤ ਵੱਡੇ ਮਸਲੇ ਨੇ। ਜਿਹੜੇ ਮਸਲੇ ਸੈਂਟਰ ਨਾਲ ਸੰਬੰਧਿਤ ਨੇ, ਉਹ ਸੈਂਟਰ ਨੇ ਹੱਲ ਕਰਨੇ ਨੇ। ਅਸੀਂ ਤਾਂ ਹਰ ਤਰ੍ਹਾਂ ਉਹਨਾਂ ਦੇ ਨਾਲ ਆ। ਜਿੱਥੇ ਪੰਜਾਬ ਦੇ ਕਿਸਾਨਾਂ ਦੇ ਮਜ਼ਦੂਰਾਂ ਦਾ ਕੋਈ ਵੀ ਮਸਲਾ ਹੈ, ਅਸੀਂ ਹਰ ਤਰ੍ਹਾਂ ਉਹਨਾਂ ਦੇ ਨਾਲ। Thank you ਜੀ, ਸਾਰਿਆਂ ਦਾ ਬਹੁਤ ਧੰਨਵਾਦ। ਸਾਰਿਆਂ ਨੂੰ ਬੇਨਤੀ ਹੈ, ਖਾਣਾ ਖਾ ਕੇ ਜਾਣਾ ਸਾਰਿਆਂ। ਬਹੁਤ ਸ਼ੁਕਰੀਆ।
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।